ਆਸਟ੍ਰੇਲੀਆ ਕੋਈ ਫੁੱਦੂ ਕੰਟਰੀ ਨਹੀਂ ਹੈਗੀ, ਟੌਪ ਦੀ ਕੰਟਰੀ ਆਸਟ੍ਰੇਲੀਆ। ਆਹ ਜਿਹੜਾ ਸੁਨੇਹਾ ਲੋਕਾਂ ਤੱਕ ਪਹੁੰਚਣਾ ਬੜਾ ਜ਼ਰੂਰੀ ਹੈ। ਮੈਂ ਜਿਹੜੇ ਜਿਹੜੇ ਯੂਕੇ ਦੇ ਵੀਜ਼ੇ ਬਾਰੇ, ਸਾਰੇ ਵੀਜ਼ਿਆਂ ਬਾਰੇ ਲੋਕਾਂ ਨੂੰ ਜਾਗਰੂਕ ਕਰਦਾ। ਹੁਣ ਜਿਹੜਾ ਨਵਾਂ ਜਿਹੜੀ ਠੱਗੀ ਚੱਲ ਰਹੀ ਆ ਆਸਟ੍ਰੇਲੀਆ ਦੇ ਨਾਮ ਤੇ, ਬਹੁਤ ਵੱਡੀ ਏਜੰਟ ਠੱਗੀ ਮਾਰ ਰਹੇ ਨੇ ਕਿ ਅਸੀਂ ਆਸਟ੍ਰੇਲੀਆ ਦੇ ਵਿੱਚ ਅਸੀਂ ਭੇਜ ਰਹੇ ਹਾਂ, ਆਹ ਇਸ ਤਰ੍ਹਾਂ ਦਾ ਵੀਜ਼ਾ ਕੱਢ ਕੇ ਦੇ ਦਿੰਦੇ ਨੇ। ਇਸ ਕਰਕੇ ਮੈਂ ਲੋਕਾਂ ਨੂੰ ਜਗਾਉਣਾ ਚਾਹੁੰਦਾ, ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਕਿਹੜੀ ਠੱਗੀ ਹੁਣ ਚੱਲ ਰਹੀ ਆ। ਨਵੀਆਂ ਨਵੀਆਂ ਠੱਗਾਂ ਦੇ ਜਿਹੜੀਆਂ ਠੱਗੀਆਂ ਨੇ, ਉਹਦੇ ਬਾਰੇ ਨਵੇਂ ਨਵੇਂ ਤਰੀਕੇ ਅਪਣਾਉਂਦੇ ਨੇ, ਜਾਗਰੂਕ ਉਹਨਾਂ ਬਾਰੇ ਕਰਦਾ ਰਹਿਣਾ। ਆਹ ਵੀਜ਼ਾ ਜਿਹੜਾ, ਇਹ ਆਸਟ੍ਰੇਲੀਆ ਦਾ ਵੀਜ਼ਾ ਹੈ। ਇਹ ਦੇਖਣ ਨੂੰ ਬਿਲਕੁਲ ਤੁਹਾਨੂੰ ਓਰੀਜਨਲ ਲੱਗਦਾ ਹੈ। ਇੱਧਰ ਇੰਡੀਆ ਦੇ ਵਿੱਚ ਇਹ ਸ਼ੋਅ ਵੀ ਹੁੰਦਾ ਵੀ ਵੀਜ਼ਾ ਲੱਗ ਗਿਆ। ਇਹ ਜਿਹੜਾ ਵੀਜ਼ਾ ਲੱਗ ਗਿਆ, ਇੰਡੀਆ ਦੇ ਵਿੱਚ ਤੁਹਾਨੂੰ ਸ਼ੋਅ ਵੀ ਹੋਊਗਾ। ਜਦੋਂ ਤੁਹਾਨੂੰ ਸ਼ੋਅ ਹੋਊਗਾ, ਤੁਸੀਂ ਏਜੰਟ ਨੂੰ ਪੜਕ ਦੇਣੇ ਪੈਸੇ ਦੇ ਦੋਗੇ। ਏਜੰਟ ਤੁਹਾਨੂੰ ਕੀ ਕਹੂਗਾ? ਮੈਂ ਤੁਹਾਨੂੰ ਆਸਟ੍ਰੇਲੀਆ ਭੇਜ ਰਿਹਾ, ਜਦੋਂ ਵੀਜ਼ਾ ਲੱਗ ਗਿਆ ਉਦੋਂ ਪੈਸੇ ਮੈਂ ਤੁਹਾਡੇ ਤੋਂ ਲਊਂਗਾ। ਤੁਸੀਂ ਕੀ ਕਰੋਗੇ? ਜਦੋਂ ਵੀਜ਼ਾ ਤੁਹਾਨੂੰ ਕਢਾ ਕੇ ਦਿੱਤਾ, ਤੁਸੀਂ ਵੀਜ਼ਾ ਚੈੱਕ ਕਰੋਗੇ ਵੀ ਹਾਂ, ਵੀਜ਼ਾ ਓਰੀਜਨਲ ਹੈ ਜੀ ਬਿਲਕੁਲ। ਥੋਤੋਂ ਫਿਰ ਤੁਸੀਂ ਏਜੰਟ ਨੂੰ ਉਹਦੀ ਪੈਸੇ ਦੇ ਦੋਗੇ। ਏਜੰਟ ਕਹੂਗਾ, ਜਦੋਂ ਤੁਹਾਡਾ ਵੀਜ਼ਾ ਆ ਗਿਆ, ਤੁਹਾਨੂੰ ਬਾਹਰ ਭੇਜਣ ਤੋਂ ਪਹਿਲਾਂ ਮੈਂ ਤੁਹਾਨੂੰ ਪੈਸੇ ਦਊਂ, ਆਹ ਚੱਕੋ, ਤੁਹਾਨੂੰ ਮੈਂ ਟਿਕਟਾਂ ਭੇਜਦਾ ਮੈਂ, ਆਹ ਤੁਹਾਡੀਆਂ ਟਿਕਟਾਂ ਨੇਗੀਆਂ। ਮੈਂ ਬੇਸ਼ੱਕ ਇਸ ਦੇ ਏਜੰਟ ਦਾ ਨਾਮ ਨਹੀਂ ਲਊਂਗਾ, ਕਿਉਂਕਿ ਇਹਦਾ ਏਜੰਟ ਕਹਿੰਦਾ ਮੈਂ ਪੈਸੇ ਵਾਪਸ ਕਰ ਰਿਹਾ। ਇਹਦਾ ਏਜੰਟ ਵੀ ਧਿਆਨ ਨਾਲ ਸੁਣ ਲੇ। ਇਹਦਾ ਏਜੰਟ ਦਾ ਮੈਂ ਕਿਸੇ ਵੀ ਏਜੰਟ ਦਾ ਨਾਂ ਨਹੀਂ ਖਰਾਬ ਕਰਨਾ ਚਾਹੁੰਦਾ ਜਿਹੜਾ ਮੰਨ ਗਿਆ। ਇਹਦਾ ਏਜੰਟ ਕਹਿੰਦਾ ਮੈਂ 15 ਤਰੀਕ ਤੋਂ ਪਹਿਲਾਂ ਪਹਿਲਾਂ ਪੈਸੇ ਵਾਪਸ ਮੁੰਡੇ ਦੇ ਕਰ ਰਿਹਾ, ਜਿਹੜਾ ਜਾਲੀ ਵੀਜ਼ਾ ਲਵਾਇਆ ਸੀਗਾ। ਇਸ ਕਰਕੇ ਮੈਂ ਉਹ ਏਜੰਟ ਦਾ ਨਾਂ ਨਹੀਂ ਲੈਂਦਾ। ਜੇ ਉਹ ਨਾ ਮੰਨਿਆ ਤਾਂ ਇਸ ਤੋਂ ਬਾਅਦ ਨਾਂ ਉਹਦਾ ਲਵਾਂਗੇ। ਪਰ ਹੁਣ ਜਿਹੜੀ ਗੱਲ ਇਹ ਆ ਕਿ ਇਸ ਤਰ੍ਹਾਂ ਜਿਹੜਾ ਏਜੰਟ ਟਿਕਟਾਂ ਕਢਾ ਕੇ ਦੇ ਦਿੰਦੇ ਨੇ, ਆਹ ਦੇਖੋ ਵੀ ਆਹ ਟਿਕਟਾਂ ਆ ਗਈਆਂ, ਆਹ ਸਾਰਾ ਕੁਝ ਆ ਗਿਆ, ਵੀ ਆਹ ਤੁਹਾਡੀ ਜਿਹੜੀ ਤੁਹਾਡੀ ਫਲਾਈਟ ਆ, ਬਸ ਆਹ ਟਿਕਟਾਂ ਕਢਾ ਕੇ ਦਿੱਤੀਆਂ ਵੀ ਜਾਓ ਤੁਸੀਂ, ਜਾ ਕੇ ਹੁਣ ਤੁਸੀਂ ਕੀ ਫਲਾਈਟ ਹੀ ਜਾ ਕੇ ਲੈਣੀ ਆ। ਤੁਸੀਂ ਫਲਾਈਟ ਜਾ ਕੇ ਲੈਣੀ ਆ, ਬਸ ਤੁਹਾਨੂੰ ਪਤਾ ਲੱਗ ਗਿਆ ਵੀ ਟਿਕਟਾਂ ਵੀ ਆਹ ਪਈਆਂ ਨੇਗੀਆਂ, ਵੀਜ਼ਾ ਵੀ ਆਹ ਪਿਆ, ਵੀ ਬਸ ਜਾ ਕੇ ਜਹਾਜ਼ ਦੀ ਤਾਕੀ ਨੂੰ ਹੱਥ ਪਾਉਣਾ ਹੀ ਆ, ਵੀ ਏਜੰਟ ਨੂੰ ਪੈਸੇ ਦੇ ਦਿਓ, ਪੜਕ ਦੇਣੇ ਜਾ ਕੇ ਪੈਸੇ ਦੇ ਦਿੰਦੇ ਨੇ। ਫਿਰ ਏਜੰਟ ਚਾਹਦਾ ਉੱਥੇ ਕੀ ਕਰਦਾ, ਦਿੱਲੀ ਏਅਰਪੋਰਟ ਤੋਂ ਪਹੁੰਚਣ ਤੋਂ ਪਹਿਲਾਂ ਫੋਨ ਕਰਦਾ ਵੀ ਰੁਕ ਜਾ, ਵੀ ਤੂੰ ਚੜ੍ਹੀਂ ਨਾ, ਥੋੜ੍ਹੀ ਜਿਹੀ ਕੋਈ ਦਿੱਕਤ ਆ ਗਈ, ਤੂੰ ਚੜ੍ਹੀਂ ਨਾ, ਕੋਈ ਪ੍ਰੋਬਲਮ ਆ ਗਈ। ਇਹ ਫਿਰ ਉਹ ਪਤਾ ਹੁੰਦਾ ਵੀ ਜੇ ਬੰਦਾ ਫਸ ਗਿਆ, ਉੱਥੇ ਏਜੰਟ ਦਾ ਨਾਂ ਧਰਨਾ, ਏਜੰਟ ਬਰਾਬਰ ਰਗੜਿਆ ਜਾਊਗਾ। ਇਹੀ ਗੱਲ ਆ ਨਾ। ਉੱਥੇ ਇਹ ਚੀਜ਼ ਦਾ ਹੁੰਦਾ ਵੀ ਇਹ ਜਦੋਂ ਫਸਿਆ ਗਿਆ ਵੀ ਇਹ ਵੀਜ਼ਾ ਕਿਹਨੇ ਲਵਾ ਕੇ ਦਿੱਤਾ ਜਾਲੀ, ਉੱਥੇ ਫਿਰ ਏਜੰਟ ਰਗੜਿਆ ਜਾਂਦਾ। ਤੇ ਦੂਜੀ ਗੱਲ ਜਾਂ ਫਿਰ ਉੱਥੋਂ ਕਈ ਵਾਰੀ ਮੋੜ ਦਿੰਦੇ ਨੇਗੇ। ਇਸ ਤਰ੍ਹਾਂ ਦੇ ਨਾਂ ਤੇ ਜਿਹੜੀਆਂ ਆਸਟ੍ਰੇਲੀਆ ਦੀਆਂ ਜਿਹੜੀਆਂ ਠੱਗੀਆਂ ਵੱਜ ਰਹੀਆਂ ਨੇਗੀਆਂ। ਮੇਰੀ ਧਿਆਨ ਨਾਲ ਗੱਲ ਸੁਣ ਲਓ, ਆਸਟ੍ਰੇਲੀਆ ਦੇ ਵਿੱਚ ਵੀਜ਼ਾ ਕਿਹੜਾ ਲੱਗ ਰਿਹਾ? ਆਸਟ੍ਰੇਲੀਆ ਕੋਈ ਫੁੱਦੂ ਕੰਟਰੀ ਨਹੀਂ ਹੈਗੀ, ਟੌਪ ਦੀ ਕੰਟਰੀ ਆਸਟ੍ਰੇਲੀਆ। ਉਹ ਵੀਜ਼ਾ ਕਿਹੜਾ ਦਿੰਦੇ ਨੇ? ਜਾਂ ਤਾਂ ਦੇਖੋ ਤੁਹਾਨੂੰ ਪਤਾ ਕਿ ਸਟੱਡੀ ਵੀਜ਼ਾ ਜਾਂ ਆਪਣਾ ਆਰਟਿਸਟ ਵੀਜ਼ਾ ਉਹ ਦਿੰਦੇ ਨੇ, ਜਿਹੜਾ ਕਿ ਮੈਂ ਪਹਿਲਾਂ ਆਸਟ੍ਰੇਲੀਆ ਵਿੱਚ ਜਾ ਕੇ ਆਰਟਿਸਟ ਵੀਜ਼ੇ ਤੇ ਜਾ ਕੇ ਆਇਆ, ਉਹ ਵੀਜ਼ਾ ਦਿੰਦੇ ਨੇ। ਨਹੀਂ, ਆਹ ਜਿਹੜਾ ਤੁਸੀਂ ਕਹਿੰਦੇ ਹੋ ਨਾ ਵਰਕ ਵੁਰਕ ਪਰਮਿਟ ਵਾਲਾ, ਇਹ ਕੱਖ ਵੀਜ਼ਾ ਨਹੀਂ ਦੇ ਰਹੇ। ਇਹ ਤੈਨੂੰ ਕਿਹੜਾ ਵੀਜ਼ਾ ਕਹਿ ਕੇ ਦਿੱਤਾ ਇਹ? ਵਰਕ ਵੁਰਕ ਪਰਮਿਟ ਡੱਕਾ ਵੀਜ਼ਾ ਨਹੀਂ ਦਿੰਦੀ ਆਸਟ੍ਰੇਲੀਆ।
ਕਿੰਨੇ ਪੈਸੇ ਲੈ ਲਏ?
18 ਲੱਖ ਰੁਪਏ।
18 ਲੱਖ ਰੁਪਏ ਚ ਰਗੜਿਆ ਪਿਆ ਬੰਦਾ। ਜੇ ਤੁਹਾਨੂੰ ਕੋਈ ਜਿੰਨੇ ਵੀ ਆਸਟ੍ਰੇਲੀਆ ਦੇ ਨਾਂ ਤੇ ਵੱਡੀ ਠੱਗੀ ਵੱਜ ਰਹੀ ਆ, ਇਸ ਤਰ੍ਹਾਂ ਸਾਰਾ ਕੁਝ ਜਿਹੜਾ ਮੈਂ ਤੁਹਾਨੂੰ ਆਪਣਾ ਵੀ ਦਿਖਾ ਦੇਣਾ, ਜਮਾ ਸੇਮ ਐ, ਮੈਂ ਐਵੇਂ ਜਿਕਰੂ ਜਮਾ ਸੇਮ ਡਿੱਟੋ ਕੱਢ ਕੇ ਦੇ ਦਿੰਦੇ ਨੇ ਵੀ ਇਹ ਜਮਾ ਓਰੀਜਨਲ ਵੀਜ਼ਾ ਆ, ਐਵੇਂ ਲੱਗਦਾ।
ਆਸਟ੍ਰੇਲੀਆ ਆ ਕੋਈ ਉਹ ਐ ਨਹੀਂ, ਉਹ ਵੀਜ਼ਾ ਵੂਜ਼ਾ ਨਾ ਵਰਕ ਪਰਮਿਟ ਦਿੰਦੇ ਆ। ਇਸ ਕਰਕੇ ਲੋਕੋ ਠੱਗੀ ਮਰਵਾਉਣੀ ਆ ਮਰਵਾਈ ਚਲੋ, ਕੋਈ ਵਰਕ ਪਰਮਿਟ ਵੀਜ਼ਾ ਨਹੀਂ ਦਿੰਦੀ। ਜਾਂ ਸਟੱਡੀ ਵੀਜ਼ਾ ਲੱਗ ਸਕਦਾ ਜਾਂ ਆਰਟਿਸਟ ਵੀਜ਼ਾ ਲੱਗ ਸਕਦਾ, ਆਹੀ ਜਿਹੜੇ ਦੋ ਚਾਰ ਵੀਜ਼ੇ ਲੱਗ ਸਕਦੇ ਨੇਗੇ। ਜਾਂ ਆਪਣਾ ਟੂਰਿਸਟ ਵੀਜ਼ਾ, ਜਿਹੜਾ ਆਪਾਂ ਟੂਰਿਸਟ ਵੀਜ਼ੇ ਦੀ ਗੱਲ ਕਰੀਏ ਹਨਾ, ਟੂਰਿਸਟ ਵੀਜ਼ਾ ਉਹ ਵੀ ਜਿਹੜਾ ਬੜਾ ਮੁਸ਼ਕਲ ਨਾਲ ਦਿੰਦੇ ਆ ਆਸਟ੍ਰੇਲੀਆ। ਉਹ ਵੀ 100 ਚੋਂ ਇੱਕ ਦੋ ਜਣਿਆਂ ਦਾ ਲੱਗਦਾ, ਜਿਹੜਾ ਕੋਈ ਬਾਹਲਾ ਜਿਹਦਾ ਕੋਈ ਸੋਲਿਡ ਪੁਆਇੰਟ ਆ ਜਾਂ ਕੋਈ ਬਿਜ਼ਨਸਮੈਨ ਆ ਜਾਂ ਕੋਈ ਬਾਹਲਾ ਬੰਦਾ ਵੱਡਾ, ਜਿਹਦਾ ਕਿ ਉਹਨਾਂ ਨੂੰ ਸਾਰਾ ਕੁਝ ਪਤਾ ਆਸਟ੍ਰੇਲੀਆ ਨੂੰ ਵੀ ਕਿਹੜਾ ਬੰਦਾ ਕੀ ਆ, ਕਿਹੜਾ ਬੰਦਾ ਕੀ ਆ। ਬੇਸ਼ੱਕ ਤੁਸੀਂ 1 ਕਰੋੜ ਦੀ ਰਿਟਰਨ ਸ਼ੋਅ ਕਰ ਦਿਓ, ਜੇ ਤੁਹਾਡਾ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਇਹ ਜਾਲੀ ਆ ਤਾਂ ਜਾਲੀ ਆ। ਜਿੱਦਾਂ ਮਰਜ਼ੀ ਉਹਨਾਂ ਨੇ ਸਾਰਾ ਕੁਝ ਆਨਲਾਈਨ ਚੈੱਕ ਕਰਨਾ ਵੀ ਕਿਹੜੇ ਬੰਦੇ ਦਾ ਬਿਜ਼ਨਸ ਆਨਲਾਈਨ ਕਿਹੜਾ ਕੀ ਕੁਛ ਆ, ਜਿਹੜਾ ਸਾਰਾ ਕੁਛ ਹੈ। ਮੇਰਾ ਜਿਵੇਂ ਹੁਣ ਮੈਂ ਆਸਟ੍ਰੇਲੀਆ ਵਿੱਚ ਗਿਆ ਸੀ, ਮੇਰਾ ਜਦੋਂ ਤੁਸੀਂ ਸਰਚ ਕਰੋ ਭਾਨਾ ਸਿੱਧੂ, ਮੇਰਾ ਸਾਰਾ ਤਾਮਾ ਜਾਮਾ ਨੈੱਟ ਤੇ ਸਾਹਮਣੇ ਆ ਜਾਂਦਾ। ਉਹ ਤਾਂ ਵੀਜ਼ਾ ਦਿੰਦੀ ਆ ਆਸਟ੍ਰੇਲੀਆ। ਇਸ ਕਰਕੇ ਆ ਜਿਹੜੇ ਜਾਲੀ ਵੀਜ਼ੇ ਦੇ ਰਹੇ ਨੇ ਆਸਟ੍ਰੇਲੀਆ ਦੇ, ਇਹ ਸਾਰੇ ਜਾਲੀ ਨੇਗੇ। ਬਚੋ ਭਰਾਵੋ, 18 ਲੱਖ ਰੁਪਏ ਨੂੰ ਰਗੜਿਆ ਪਿਆ। ਮੇਰੇ ਕੋਲੇ ਇਸ ਤਰ੍ਹਾਂ ਦੇ ਅਨੇਕਾਂ ਕੇਸ ਆ ਚੁੱਕੇ ਨੇਗੇ ਆਸਟ੍ਰੇਲੀਆ ਦੇ ਨਾਂ ਤੇ ਜਿਹੜੇ ਠੱਗੀ ਵੱਜ ਰਹੀ ਹੈ, ਬਚੋ। ਯੂਕੇ ਦੇ ਨਾਂ ਤੇ ਵੀ ਬਹੁਤ ਬੜੀ ਠੱਗੀ ਵੱਜ ਰਹੀ ਹੈ, ਇਹ ਵੀ ਬਚੋ। ਹੁਣ ਭਾਈ ਜੇ ਮੈਂ ਇੰਨਾ ਬੋਲੀ ਜਾਂਦਾ, ਜਗਾਈ ਜਾਂਦਾ, ਜੇ ਫਿਰ ਵੀ ਟੋਏ 'ਚ ਡਿੱਗਣਾ, ਖੂਹ 'ਚ ਡਿੱਗਣਾ, ਡਿੱਗ ਲਓ ਭਾਵੇਂ, ਮੈਂ ਕੁਝ ਨਹੀਂ ਕਹਿੰਦਾ, ਠੀਕ ਹੈ ਨਾ? 18 ਲੱਖ ਰੁਪਏ ਨੂੰ ਰਗੜਿਆ ਪਿਆ ਇਹ ਬੰਦਾ।